ਧਿਆਨ ਮਾਰ ਕੇ ਤੱਕ ਲੋ। ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਆਪਣੇ ਕੋਲੇ ਤੋਲੇ ਦੋ ਤੋਲੇ, ਕਿਸੇ ਕੋਲੇ ਚਲੋ ਬਹੁਤਾ ਅਮੀਰ ਹੋਇਆ ਕਿਲੋ ਖੰਡ ਸੋਨਾ। ਤੇ ਬਾਪੂ ਕਹਿੰਦਾ ਜਿਹਦਾ ਰਹਿਣ ਬਸੇਰਾ ਹੀ ਸੋਨੇ ਦਾ ਸੀ, ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕੀ ਲੈ ਗਿਆ ਜੀ ਉਹ? ਇਹ ਸਦਾ ਨਾਲ ਨਿਭਣ ਵਾਲੇ ਨਹੀਂ ਹਨ। ਇਹ ਤੇ ਗੁਰਮੁਖੋ ਜੀਵਾਤਮਾ ਉਡਾਰੀ ਮਾਰਨ ਦੀ ਦੇਰ ਆ। ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਜਿਹੜਾ ਤਨ ਆ ਨਾਲ ਲੈ ਕੇ ਪੈਦਾ ਹੋਏ ਆ, ਬਾਪੂ ਕਹਿੰਦੇ ਇਹ ਵੀ ਨਾਲ ਨਹੀਂ ਨਿਭਣਾ। ਦਾਤ ਉਹ ਮੰਗ ਜਿਹੜੀ ਤੇਰੀ ਜੀਵਾਤਮਾ ਦੀ ਸਹਾਇਤਾ ਕਰ ਸਕੇ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਕਿਉਂ ਨਹੀਂ ਪ੍ਰਮਾਤਮਾ ਦੇ ਗੁਣਾਂ ਨੂੰ ਇਕੱਤਰ ਕਰਦਾ? ਕਹੁ ਨਾਨਕ ਪ੍ਰਭ ਦੀਨ ਦਇਆਲਾ, ਜਿਉ ਭਾਵੈ ਤਿਉ ਕਰ ਪ੍ਰਤਿਪਾਲਾ। ਕਹੁ ਨਾਨਕ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਨਾਮ ਦਰਜ ਕਰਕੇ ਪੰਚਮ ਗੁਰਦੇਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੀ ਰਸਨਾ ਤੋਂ ਫਰਮਾ ਰਹੇ ਆ, ਪ੍ਰਭ ਦੀਨ ਦਿਆਲਾ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਔਗਣਾਂ ਨੂੰ ਤੱਕਦੇ ਹੀ ਨਹੀਂ, ਤੂੰ ਔਗਣ ਵੇਖਦਾ ਹੀ ਨਹੀਂ ਸਾਡੇ। ਸਾਡੇ ਉੱਤੇ ਰਹਿਮਤ ਕਰਨ ਵਾਲਿਆ, ਤਰਸ ਕਰ ਰਹਿਮਤ ਦੇ ਘਰ ਵਿੱਚ ਆ। ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਆ, ਮਨੁੱਖਾ ਜਨਮ ਤੁਸੀਂ ਬਖਸ਼ ਦਿੱਤਾ। ਜਿਉ ਭਾਵੈ ਤਿਉ ਕਰ ਪ੍ਰਤਿਪਾਲਾ। ਪ੍ਰਤਿਪਾਲਾ ਦਾ ਅਰਥ ਹੁੰਦਾ ਰਾਖੀ, ਹਿਫਾਜ਼ਤ। ਮਾਲਕਾ ਜਿਵੇਂ ਤੈਨੂੰ ਚੰਗਾ ਲੱਗਦਾ, ਜਿਵੇਂ ਵੀ ਹੋ ਸਕਦਾ, ਇੱਕ ਰਹਿਮਤ ਕਰ ਮੈਨੂੰ ਵਿਸ਼ੇ ਵਿਕਾਰਾਂ ਤੋਂ ਬਚਾ ਕੇ, ਮਾਇਆ ਦੇ ਮੋਹ ਤੋਂ ਬਚਾ ਕੇ, ਇਸ ਦਬਾਅ ਚੋਂ ਬਾਹਰ ਕੱਢੋ ਤੇ ਰਹਿਮਤ ਕਰੋ, ਮੇਰੀ ਰਾਖੀ ਕਰੋ। ਗੁਰਮੁਖੋ ਆਪਾਂ ਵੀ ਇਹ ਬੇਨਤੀ ਕਰ ਲਈ।